ਇੱਕ ਪਿੰਡ ਦੇ ਵਿੱਚ ਵਾਪਰੀ ਹੋਈ ਇੱਕ ਦਿਲ ਨੂੰ ਦਹਿਲਾ ਦੇਣ ਵਾਲੀ ਸੱਚੀ ਘਟਨਾ। ਜਿਸ ਤਰ੍ਹਾਂ ਅਸੀਂ ਹਰ ਰੋਜ਼ ਸਾਡੇ ਪਰਿਵਾਰਕ ਰਿਸ਼ਤਿਆਂ ਦੇ ਵਿੱਚ ਹੁੰਦੇ ਵਿਸ਼ਵਾਸਘਾਤ ਦੀਆਂ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ, ਇਹਨਾਂ ਘਟਨਾਵਾਂ ਨੂੰ ਸਾਂਝੀਆਂ ਕਰਨ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਬਲਕਿ ਸਤਰਕ ਕਰਨਾ ਕਿ ਸਾਡੇ ਸਮਾਜ ਦੇ ਵਿੱਚ ਕਿਹੋ ਜਿਹੀਆਂ ਘਟਨਾਵਾਂ ਤੇ ਕਿਹੋ ਜਿਹੇ ਕ੍ਰਾਈਮ ਆ ਜਿਹੜੇ ਉਹ ਦਿਨ ਨਿੱਤ ਹੋ ਰਹੇ ਨੇ। ਇਹਨਾਂ ਕ੍ਰਾਈਮ ਤੋਂ ਸਿੱਖਿਆ ਲੈਣ ਦੀ ਬਜਾਏ ਲੋਕ ਜ਼ਿਆਦਾ ਜੁਰਮ ਕਰ ਰਹੇ ਨੇ। ਹਰ ਰੋਜ਼ ਅਖਬਾਰ ਪੜ੍ਹ ਲਓ, ਟੀਵੀ ਦੇਖ ਲਓ, ਫੋਨ ਦੇਖ ਲਓ, ਕ੍ਰਾਈਮ ਦੀਆਂ ਵਾਰਦਾਤਾਂ ਹਰ ਰੋਜ਼ ਵਾਪਰਦੀਆਂ, ਵੱਖਰੇ ਵੱਖਰੇ ਤਰੀਕਿਆਂ ਨਾਲ ਵਾਪਰਦੀਆਂ। ਅੱਜ ਦੀ ਜੋ ਸੱਚੀ ਘਟਨਾ, ਤਰਨ ਤਾਰਨ ਜ਼ਿਲ੍ਹੇ ਦਾ ਇੱਕ ਪਿੰਡ ਆ ਤੇ ਪਿੰਡ ਦੇ ਇੱਕ ਪਰਿਵਾਰ ਦੇ ਵਿੱਚ ਸਿਰਫ ਤਿੰਨ ਮੈਂਬਰ ਰਹਿੰਦੇ ਆ। ਤਿੰਨ ਮੈਂਬਰਾਂ ਦੇ ਵਿੱਚ ਇੱਕ ਔਰਤ ਆ, ਉਹਦੇ ਪਤੀ ਦੀ ਮੌਤ ਹੋ ਚੁੱਕੀ ਆ ਤੇ ਦੋ ਉਹਦੇ ਬੱਚੇ ਆ, ਬੇਟਾ ਸ਼ਰਨਦੀਪ ਤੇ ਬੇਟੀ ਸਤਿੰਦਰ ਕੌਰ। ਉਹ ਆਪਣੇ ਬੱਚਿਆਂ ਨੂੰ ਵਧੀਆ ਪੜ੍ਹਾਉਂਦੀ ਲਿਖਾਉਂਦੀ ਆ, ਬੱਚੇ ਵੱਡੇ ਹੋ ਜਾਂਦੇ ਆ। ਸ਼ਰਨਦੀਪ ਆ ਜਿਹੜਾ ਉਹ ਜ਼ਿਆਦਾ ਪੜ੍ਹਦਾ ਲਿਖਦਾ ਨਹੀਂ ਹੈਗਾ, ਉਹਦਾ ਆਪਦਾ ਟਰੱਕ ਹੁੰਦਾ ਤੇ ਉਹ ਟਰੱਕ ਚਲਾਉਂਦਾ। ਟਰੱਕ ਦੇ ਨਾਲ ਉਹਦੇ ਘਰ ਦਾ ਗੁਜ਼ਾਰਾ ਵਧੀਆ ਚੱਲਦਾ, ਵਧੀਆ ਕਮਾਈ ਹੁੰਦੀ ਆ ਤੇ ਉਹ ਆਪਣੀ ਭੈਣ ਸਤਿੰਦਰ ਨੂੰ ਵਧੀਆ ਪੜ੍ਹਾਉਂਦਾ ਲਿਖਾਉਂਦਾ ਤੇ ਸਤਿੰਦਰ ਇੱਕ ਸਰਕਾਰੀ ਟੀਚਰ ਲੱਗ ਜਾਂਦੀ ਆ। ਹੁਣ ਪਰਿਵਾਰ ਸੀ ਜਿਹੜਾ ਸੁਖੀ ਸੀ, ਖੁਸ਼ਹਾਲ ਸੀ। ਸ਼ਰਨਦੀਪ ਦੀ ਮਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦੀ ਸੰਤੁਸ਼ਟੀ ਸੀ ਕਿ ਬਿਨਾਂ ਪਿਓ ਤੋਂ ਮੈਂ ਬੱਚੇ ਪਾਲੇ ਆ ਤੇ ਚਲੋ ਆਪੋ ਆਪਣੇ ਕੰਮ ਲੱਗੇ ਆ। ਹੁਣ ਸ਼ਰਨਦੀਪ ਦੀ ਉਮਰ ਵਿਆਹ ਦੀ ਹੋ ਜਾਂਦੀ ਆ ਤੇ ਉਹਦੀ ਮਾਂ ਉਹਨੂੰ ਕਹਿੰਦੀ ਆ ਵੀ ਦੇਖ ਬੱਚੇ, ਹੁਣ ਪੁੱਤ ਤੂੰ ਗੱਭਰੂ ਹੋ ਗਿਆ, ਜੇ ਤਾਂ ਤੈਨੂੰ ਕੋਈ ਕੁੜੀ ਪਸੰਦ ਆ ਤਾਂ ਦੱਸ ਵੀ ਤੇਰੇ ਵਿਆਹ ਦੀ ਉਮਰ ਹੋ ਗਈ, ਵਿਆਹ ਕਰੀਏ। ਤਾਂ ਸ਼ਰਨਦੀਪ ਆਪਣੀ ਮਾਂ ਤੇ ਭੈਣ ਦੀ ਇਹ ਡਿਊਟੀ ਲਾਉਂਦਾ ਵੀ ਮੇਰੇ ਵਾਸਤੇ ਕੁੜੀ ਤੁਸੀਂ ਵੇਖਣੀ ਆ, ਮੈਂ ਕੋਈ ਕੁੜੀ ਪਸੰਦ ਨਹੀਂ ਕੀਤੀ ਤੇ ਨਾ ਹੀ ਮੈਂ ਕਰਨੀ ਆ। ਚਲੋ ਦੋਨੋਂ ਮਾਵਾਂ ਧੀਆਂ ਬੜਾ ਖੁਸ਼ ਹੁੰਦੀਆਂ ਨੇ ਤੇ ਸਤਿੰਦਰ ਕੌਰ ਦੀ ਮਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਕਹਿੰਦੀ ਆ ਤੇ ਉਹਦੇ ਨਾਲ ਦੇ ਪਿੰਡ ਦੀ ਇੱਕ ਕੁੜੀ ਸੁਖਵਿੰਦਰ ਕੌਰ ਦੀ ਦੱਸ ਪੈਂਦੀ ਆ। ਸੁਖਵਿੰਦਰ ਕੌਰ ਬਹੁਤ ਸੋਹਣੀ ਸੁਨੱਖੀ ਕੁੜੀ ਸੀ। ਸੁਖਵਿੰਦਰ ਕੌਰ ਦੇ ਪੇਕੇ ਪਰਿਵਾਰ ਵਾਲਿਆਂ ਨੂੰ ਸ਼ਰਨਦੀਪ ਦਾ ਪਰਿਵਾਰ ਪਸੰਦ ਆਉਂਦਾ, ਕਿਉਂਕਿ ਪਰਿਵਾਰ ਛੋਟਾ ਸੀ, ਕੁੜੀ ਜੋਬ ਕਰਦੀ ਸੀ, ਵਿਆਹ ਹੋ ਜਾਣਾ ਸੀ ਉਹਦਾ, ਮੁੰਡਾ ਵਧੀਆ ਕਮਾਊ ਸੀ ਤੇ ਇਕੱਲੀ ਮਾਂ ਸੀ ਘਰੇ। ਚਲੋ ਸੁਖਵਿੰਦਰ ਕੌਰ ਦੇ ਪੇਕੇ ਵੇਖ ਕੇ ਜਾਂਦੇ ਆ, ਰਿਸ਼ਤਾ ਪੱਕਾ ਕਰ ਜਾਂਦੇ ਆ। ਥੋੜ੍ਹੇ ਸਮੇਂ ਦੇ ਅੰਦਰ ਹੀ ਦੋਨਾਂ ਦਾ ਵਿਆਹ ਹੋ ਜਾਂਦਾ। ਵਿਆਹ ਤੋਂ ਬਾਅਦ ਸ਼ਰਨਦੀਪ ਆਪਣੇ ਟਰੱਕ ਤੇ ਜਾਂਦਾ ਰਹਿੰਦਾ। ਹੁਣ ਸਤਿੰਦਰ ਕੌਰ ਨੂੰ ਆਪਣੀ ਨਵੀਂ ਵਿਆਹੀ ਭਰਜਾਈ ਦਾ ਬੜਾ ਚਾਅ ਸੀ। ਕਿੱਥੇ ਉਹਦੀ ਭਰਜਾਈ ਆ ਗਈ ਸੀ ਤੇ ਉਹਨੂੰ ਇੱਕ ਸਹੇਲੀ ਵੀ ਮਿਲ ਗਈ ਸੀ। ਉਹਨੂੰ ਲੱਗਦਾ ਹੁੰਦਾ ਸੀ ਵੀ ਹੁਣ ਮੈਂ ਕੋਈ ਵੀ ਆਪਣੀ ਗੱਲ ਆਪਣੀ ਭਰਜਾਈ ਦੇ ਨਾਲ ਸਾਂਝੀ ਕਰ ਸਕਦੀ ਹਾਂ। ਵਧੀਆ ਪਿਆਰ ਹੁੰਦਾ ਸਾਰੇ ਪਰਿਵਾਰ ਦੇ ਵਿੱਚ। ਤੇ ਜਿਹੜੀ ਸੁਖਵਿੰਦਰ ਕੌਰ ਸੀ, ਉਹਨੇ ਵੀ ਆਪਣੇ ਪਤੀ ਸ਼ਰਨਦੀਪ ਨਾਲ ਕਦੇ ਕੋਈ ਗਿਲਾ ਸ਼ਿਕਵਾ ਨਹੀਂ ਕੀਤਾ ਸੀ ਵੀ ਆਪਣਾ ਹੁਣ ਤਾਂ ਵਿਆਹ ਹੋਇਆ, ਤੁਸੀਂ ਕਿੰਨਾ ਕਿੰਨਾ ਦਿਨ ਘਰੋਂ ਬਾਹਰ ਰਹਿੰਦੇ ਹੋ, ਕਦੇ ਤੁਸੀਂ ਆ ਗਏ, ਕਦੇ ਚਲੇ ਗਏ। ਕਦੇ ਵੀ ਉਹਨੇ ਸ਼ਿਕਵਾ ਨਹੀਂ ਕੀਤਾ ਸੀ ਇਸ ਗੱਲ ਦਾ। ਤੇ ਸ਼ਰਨਦੀਪ ਨੂੰ ਵੀ ਇਹ ਸੀ ਵੀ ਮੇਰੇ ਘਰ ਵਾਲੀ ਸਿਆਣੀ ਆ, ਮੈਨੂੰ ਸਮਝਦੀ ਆ। ਚਲੋ ਇਸੇ ਤਰ੍ਹਾਂ ਸਮਾਂ ਗੁਜ਼ਰਦਾ, ਵਿਆਹ ਨੂੰ ਹਜੇ ਅੱਠ ਕੁ ਮਹੀਨੇ ਹੋਏ ਹੁੰਦੇ ਆ। ਇੱਕ ਦਿਨ ਸ਼ਰਨਦੀਪ ਆ ਜਿਹੜਾ ਉਹ ਘਰ ਆਉਂਦਾ। ਸ਼ਰਨਦੀਪ ਦੀ ਮਾਂ ਆਪਣੇ ਪੁੱਤਰ ਨੂੰ ਦੱਸ ਕੇ ਗਈ ਹੁੰਦੀ ਆ ਕਿ ਅੱਜ ਮੈਂ ਰਿਸ਼ਤੇਦਾਰੀ 'ਚ ਚੱਲੀ ਆ। ਸ਼ਰਨਦੀਪ ਜਦੋਂ ਘਰੇ ਆਉਂਦਾ ਤੇ ਉਹ ਵੇਖਦਾ ਵੀ ਉਹਦੇ ਘਰ ਵਾਲੀ ਸੁਖਵਿੰਦਰ ਕੌਰ ਘਰੇ ਆ, ਨਾ ਤਾਂ ਉਹਨੂੰ ਆਪਣੀ ਭੈਣ ਦਿਸਦੀ ਆ ਤੇ ਨਾ ਮਾਂ। ਮਾਂ ਦਾ ਤਾਂ ਉਹਨੂੰ ਪਤਾ ਸੀ ਕਿ ਰਿਸ਼ਤੇਦਾਰੀ 'ਚ ਗਈ ਆ, ਪਰ ਜਦੋਂ ਉਹਨੂੰ ਆਪਣੀ ਭੈਣ ਨਹੀਂ ਦਿਸਦੀ ਤਾਂ ਉਹ ਆਪਣੇ ਘਰ ਵਾਲੀ ਨੂੰ ਪੁੱਛਦਾ ਕਿ ਸਤਿੰਦਰ ਕਿੱਥੇ ਆ? ਉਹ ਕਹਿੰਦੀ ਵੀ ਮੈਨੂੰ ਨਹੀਂ ਪਤਾ ਕਿੱਥੇ ਆ। ਉਹ ਕਹਿੰਦਾ, ਸੁਖਵਿੰਦਰ ਤੂੰ ਕਮਾਲ ਕਰਦੀ ਆ, ਘਰ ਦੇ ਵਿੱਚ ਤੂੰ ਆ, ਮੁਟਿਆਰ ਜਵਾਨ ਕੁੜੀ ਘਰ ਹੈ ਨਹੀਂ ਤੇ ਤੈਨੂੰ ਇਹ ਨਹੀਂ ਪਤਾ ਕਿੱਥੇ ਗਈ ਆ? ਕਹਿੰਦੀ ਮੈਨੂੰ ਸੱਚੀ ਨਹੀਂ ਪਤਾ ਕਿੱਥੇ ਗਈ ਆ। ਚਲੋ ਉਹਨੂੰ ਨਾ ਘਬਰਾਹਟ ਜਿਹੀ ਹੁੰਦੀ ਆ ਤੇ ਉਹ ਆਪਣੀ ਭੈਣ ਦੇ ਕਮਰੇ 'ਚ ਜਾਂਦਾ। ਜਦੋਂ ਕਮਰੇ 'ਚ ਜਾਂਦਾ ਤਾਂ ਉਹਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਆ, ਕਿਉਂਕਿ ਜਿਹੜਾ ਬੈੱਡ ਹੁੰਦਾ, ਬੈੱਡ ਦੇ ਉੱਤੇ ਜਿਹੜੀ ਚਾਦਰ ਵਿਛੀ ਹੁੰਦੀ ਆ, ਉੱਤੇ ਖੂਨ ਲੱਗਿਆ ਪਿਆ ਹੁੰਦਾ। ਉਹ ਜਾ ਕੇ ਵੇਖਦਾ ਤੇ ਆਪਣੇ ਘਰ ਵਾਲੀ ਨੂੰ ਆਵਾਜ਼ ਮਾਰਦਾ, ਸੁਖਵਿੰਦਰ ਆਹ ਕੀ ਆ? ਸੁਖਵਿੰਦਰ ਭੱਜੀ ਆਉਂਦੀ ਆ ਤੇ ਕਹਿੰਦੀ ਕੀ ਹੋ ਗਿਆ? ਉਹ ਕਹਿੰਦਾ ਆਹ ਬੈੱਡ ਤੇ ਖੂਨ ਕਿਹਦਾ ਲੱਗਿਆ? ਕਹਿੰਦੀ ਮੈਨੂੰ ਕੀ ਪਤਾ। ਉਹ ਕਹਿੰਦਾ ਸੁਖਵਿੰਦਰ ਮੈਂ ਤੈਨੂੰ ਪੁੱਛ ਰਿਹਾ, ਤੂੰ ਕਮਾਲ ਕਰਦੀ ਆ, ਤੈਨੂੰ ਨਹੀਂ ਪਤਾ ਤੇ ਹੋਰ ਕਿਹਨੂੰ ਪਤਾ, ਆ ਕਿਹਦਾ ਖੂਨ ਲੱਗਿਆ? ਉਹ ਕਹਿੰਦੀ ਮੈਂ ਸੱਚੀ ਕਹਿਣੀ ਆ, ਮੈਨੂੰ ਨਹੀਂ ਪਤਾ। ਉਹ ਕਹਿੰਦਾ ਸੁਖਵਿੰਦਰ ਤੂੰ ਇਸ ਤਰ੍ਹਾਂ ਕਿਵੇਂ ਕਹਿ ਸਕਦੀ ਆ, ਘਰ ਦੇ ਵਿੱਚ ਤੂੰ ਆ, ਖੂਨ ਹਨਾ ਇੰਨਾ ਲੱਗਿਆ ਹੋਇਆ ਚਾਦਰ ਤੇ, ਤੇ ਤੂੰ ਕਹਿੰਦੀ ਮੈਨੂੰ ਪਤਾ ਨਹੀਂ। ਉਹ ਕਹਿੰਦੀ ਮੈਨੂੰ ਸੱਚੀ ਨਹੀਂ ਪਤਾ। ਹੁਣ ਉਹ ਸੋਚਦਾ ਵੀ ਨਾ ਤਾਂ ਮੇਰੇ ਕੋਲ ਆਪਣੀ ਭੈਣ ਨੂੰ ਲੱਭਣ ਜਾਣ ਦਾ ਸਮਾਂ, ਉਹ ਪੁਲਿਸ ਨੂੰ ਬੁਲਾਉਂਦਾ। ਪੁਲਿਸ ਆਉਂਦੀ ਆ ਤੇ ਪੁਲਿਸ ਆ ਕੇ ਆਸੇ-ਪਾਸੇ ਸਾਰੀ ਇਨਵੈਸਟੀਗੇਸ਼ਨ ਕਰਦੀ ਆ। ਹੁਣ ਘਰ ਦੇ ਵਿੱਚ ਜਿਹੜਾ ਮੈਂਬਰ ਸੀ ਉਹਦੇ ਤੋਂ ਹੀ ਪੁੱਛਗਿੱਛ ਹੋਊਗੀ। ਪੁਲਿਸ ਵਾਲੇ ਜਦੋਂ ਸੁਖਵਿੰਦਰ ਕੌਰ ਨੂੰ ਪੁੱਛਦੇ ਆ ਤਾਂ ਸੁਖਵਿੰਦਰ ਕੌਰ ਉਹੀ ਗੱਲ ਕਹਿੰਦੀ ਆ ਜਿਹੜੀ ਉਹਨੇ ਆਪਣੇ ਪਤੀ ਨੂੰ ਕਹੀ ਹੁੰਦੀ ਆ। ਉਹ ਕਹਿੰਦੀ ਮੈਨੂੰ ਸੱਚੀ ਨਹੀਂ ਪਤਾ। ਜਦੋਂ ਉਹ ਇਹ ਗੱਲ ਕਹਿੰਦੀ ਆ ਤਾਂ ਪੁਲਿਸ ਵਾਲੇ ਸਮਝ ਜਾਂਦੇ ਆ ਵੀ ਇਹ ਕੁਛ ਲੁਕੋ ਰਹੀ ਆ, ਕਿਉਂਕਿ ਪਰਿਵਾਰ ਦੇ ਵਿੱਚ ਕੁਛ ਹੋਇਆ ਹੋਵੇ, ਘਰ ਦੇ ਵਿੱਚ ਇੱਕੋ ਹੀ ਮੈਂਬਰ ਹੋਵੇ ਤੇ ਉਹ ਕਹੇ ਮੈਨੂੰ ਪਤਾ ਨਹੀਂ। ਹੁਣ ਪੁਲਿਸ ਵਾਲੇ ਤਾਂ ਨਿੱਤ ਦਿਨ ਇਹੋ ਜਿਹੀਆਂ ਘਟਨਾਵਾਂ, ਇਹੋ ਜਿਹੇ ਕੇਸ ਆ ਜਿਹੜੇ ਉਹ ਸੋਲਵ ਕਰਦੇ ਆ, ਉਹਨਾਂ ਨੂੰ ਪਤਾ ਹੁੰਦਾ ਵੀ ਇਹਦੇ ਮੂੰਹੋਂ ਹੀ ਸਭ ਕੁਝ ਨਿਕਲੂਗਾ। ਚਲ ਥੋੜ੍ਹੀ ਸਖਤੀ ਕਰਦੇ ਆ ਉਹ। ਤੇ ਜਿਹੜੀ ਸੁਖਵਿੰਦਰ ਕੌਰ ਆ ਉਹ ਉਹ ਦੱਸਦੀ ਆ ਜਿਹੜਾ ਹੁਣ ਤੱਕ ਲੁਕੋ ਰਹੀ ਹੁੰਦੀ ਆ। ਸੁਖਵਿੰਦਰ ਕੌਰ ਦੱਸਦੀ ਆ ਕਿ ਮੈਂ ਤੇ ਬਲਰਾਜ, ਬਲਰਾਜ ਸ਼ਰਨਦੀਪ ਦੇ ਮਾਮੇ ਦਾ ਮੁੰਡਾ ਹੁੰਦਾ, ਅਸੀਂ ਦੋਨੋਂ ਇੱਕ ਰੂਮ ਦੇ ਵਿੱਚ ਸੀ ਤੇ ਸਤਿੰਦਰ ਨੇ ਆ ਕੇ ਸਾਡੇ ਤੇ ਇਤਰਾਜ਼ ਕੀਤਾ। ਉਸ ਤੋਂ ਬਾਅਦ ਹੱਥੋਂ ਪਾਈ ਦੇ ਵਿੱਚ ਸਾਡੇ ਤੋਂ ਮਾਰੀ ਗਈ। ਪੂਰੀ ਕਹਾਣੀ ਕੀ ਸੀ ਕਿ ਜਦੋਂ ਸ਼ਰਨਦੀਪ ਬਾਹਰ ਟਰੱਕਾਂ ਤੇ ਜਾਂਦਾ ਤਾਂ ਸੁਖਵਿੰਦਰ ਕੌਰ ਨੂੰ ਆਪਣੇ ਪਤੀ ਦੀ ਗੈਰ ਮੌਜੂਦਗੀ ਚੁੱਭਦੀ ਆ, ਪਰ ਉਹ ਕਹਿੰਦੀ ਕੁਛ ਨਹੀਂ। ਤੇ ਇਸੇ ਦੌਰਾਨ ਸ਼ਰਨਦੀਪ ਦੇ ਘਰੇ ਉਹਦੇ ਮਾਮੇ ਦੇ ਮੁੰਡੇ ਬਲਰਾਜ ਦਾ ਆਉਣਾ ਜਾਣਾ ਹੁੰਦਾ। ਪਹਿਲਾਂ ਤਾਂ ਬਲਰਾਜ ਵੈਸੇ ਹੀ ਆਉਂਦਾ, ਹੌਲੀ ਹੌਲੀ ਜਦੋਂ ਉਹ ਵੇਖਦਾ ਸੁਖਵਿੰਦਰ ਨਾਲ ਹਨਾ ਉਹ ਮਸ਼ਕਰੀਆਂ ਕਰਦਾ, ਗੱਲਾਂ ਬਾਤਾਂ ਕਰਦਾ, ਤਾਂ ਉਹਦੀ ਨੇੜਤਾ ਸੁਖਵਿੰਦਰ ਨਾਲ ਵਧਣ ਲੱਗ ਜਾਂਦੀ ਆ। ਸੁਖਵਿੰਦਰ ਕੌਰ ਵੀ ਹਨਾ ਭਰ ਜਵਾਨੀ ਦੇ ਵਿੱਚ ਹੁੰਦੀ ਆ ਤੇ ਇਕੱਲੀ ਹੁੰਦੀ ਆ, ਉਹ ਵੀ ਆਪਣੇ ਦਿਓਰ ਦੇ ਨਾਲ ਗੱਲਾਂ ਬਾਤਾਂ ਕਰਦੀ ਆ, ਹੱਸਦੀ ਖੇਡਦੀ ਆ, ਤਾਂ ਦੋਨੋਂ ਜਾਣੇ ਇੱਕ ਦੂਜੇ ਦੇ ਕਰੀਬ ਆ ਜਾਂਦੇ ਆ। ਜਾਣੀ ਕਿ ਇਹਨਾਂ ਦੋਨਾਂ ਦੇ ਵਿੱਚ ਇੱਕ ਨਜਾਇਜ਼ ਰਿਸ਼ਤਾ ਜਿਹੜਾ ਉਹ ਬਣ ਜਾਂਦਾ। ਹੁਣ ਬਲਰਾਜ ਨੂੰ ਇਸ ਘਰ ਦੇ ਵਿੱਚ ਆਉਣ ਤੇ ਖੁੱਲ੍ਹ ਸੀ, ਕਿਉਂਕਿ ਉਹ ਇਸ ਘਰ ਦਾ ਰਿਸ਼ਤੇਦਾਰ ਸੀ, ਅਕਸਰ ਉਹ ਇਸ ਘਰੇ ਆਉਂਦਾ ਰਹਿੰਦਾ ਸੀ। ਜਿਹੜੀ ਸ਼ਰਨਦੀਪ ਦੀ ਮਾਂ ਹੁੰਦੀ ਆ, ਉਹਨੂੰ ਇਹਨਾਂ ਦੇ ਰਿਸ਼ਤੇ ਬਾਰੇ ਕੁਝ ਨਹੀਂ ਪਤਾ ਲੱਗਦਾ, ਪਰ ਸਤਿੰਦਰ ਕੌਰ ਨੂੰ ਆਪਣੀ ਭਰਜਾਈ ਤੇ ਆਪਣੇ ਮਾਮੇ ਦੇ ਮੁੰਡੇ ਦੇ ਨਜਾਇਜ਼ ਸੰਬੰਧਾਂ ਬਾਰੇ ਭਿਣਕ ਲੱਗ ਜਾਂਦੀ ਆ। ਸ਼ੁਰੂ ਸ਼ੁਰੂ 'ਚ ਉਹ ਚੁੱਪ ਰਹਿੰਦੀ ਆ, ਜਿਹੜੀ ਸ਼ਾਇਦ ਉਹਦੀ ਬਹੁਤ ਵੱਡੀ ਗਲਤੀ ਹੁੰਦੀ ਆ। ਉਹਨੂੰ ਇਹ ਹੁੰਦਾ ਵੀ ਅੱਜ ਨਹੀਂ ਤਾਂ ਕੱਲ੍ਹ ਇਹ ਸੰਭਲ ਜਾਣਗੇ। ਉਹ ਗੱਲੀਂ ਗੱਲੀਂ ਆਪਣੀ ਭਾਬੀ ਨੂੰ ਕਹਿੰਦੀ ਰਹਿੰਦੀ ਆ, ਸਿੱਧੇ ਤੌਰ ਤੇ ਨਹੀਂ ਕਹਿੰਦੀ, ਗੱਲਾਂ ਵਿੱਚ ਦੀ ਕੱਢਦੀ ਰਹਿੰਦੀ ਆ, ਪਰ ਉਹਦੀ ਭਾਬੀ ਆ ਜਿਹੜੀ ਉਹ ਇਸ ਗੱਲ ਨੂੰ ਬਿਲਕੁਲ ਵੀ ਨਹੀਂ ਸਮਝਦੀ। ਹੁਣ ਜਿਸ ਦਿਨ ਸ਼ਰਨਦੀਪ ਦੀ ਮਾਂ ਆਪਣੀ ਰਿਸ਼ਤੇਦਾਰੀ ਦੇ ਵਿੱਚ ਗਈ ਹੁੰਦੀ ਆ ਤੇ ਸਤਿੰਦਰ ਆਪਣੀ ਡਿਊਟੀ ਤੇ ਗਈ ਹੁੰਦੀ ਆ, ਉਸ ਦਿਨ ਉਹ ਬਲਰਾਜ ਨੂੰ ਘਰੇ ਬੁਲਾਉਂਦੀ ਆ ਤੇ ਬਲਰਾਜ ਆ ਜਾਂਦਾ। ਸਤਿੰਦਰ ਕੌਰ ਆ ਜਿਹੜੀ ਉਸ ਦਿਨ ਡਿਊਟੀ ਤੋਂ ਪਹਿਲਾਂ ਹੀ ਘਰ ਆ ਜਾਂਦੀ ਆ। ਘਰ ਆ ਕੇ ਜਦੋਂ ਉਹ ਵੇਖਦੀ ਆ, ਉਹਨੂੰ ਆਪਣੀ ਭਰਜਾਈ ਨਹੀਂ ਦਿਸਦੀ। ਉਹ ਆਪਣੀ ਭਰਜਾਈ ਦੇ ਕਮਰੇ ਦਾ ਦਰਵਾਜ਼ਾ ਖੜਕਾਉਂਦੀ ਆ ਤੇ ਉਹਦੀ ਭਰਜਾਈ ਜਦੋਂ ਦਰਵਾਜ਼ਾ ਖੋਲ੍ਹਦੀ ਆ ਤਾਂ ਕਮਰੇ ਦੇ ਵਿੱਚ ਨਾਲ ਬਲਰਾਜ ਵੀ ਹੁੰਦਾ। ਹੁਣ ਸਤਿੰਦਰ ਕੌਰ ਨੂੰ ਪਹਿਲਾਂ ਹੀ ਉਹਨਾਂ ਦੇ ਰਿਸ਼ਤੇ ਦਾ ਪਤਾ ਸੀ ਤੇ ਉਹ ਨਾ ਗੁੱਸੇ 'ਚ ਆ ਜਾਂਦੀ ਹੈ ਤੇ ਬੋਲਣ ਲੱਗ ਜਾਂਦੀ ਆ। ਉਹ ਕਹਿੰਦੀ, ਭਾਬੀ ਤੇਰੀ ਗੱਲ ਸਹੀ ਨਹੀਂ, ਤੂੰ ਮੇਰੇ ਇੱਕ ਭਰਾ ਨੂੰ ਧੋਖਾ ਦੇ ਕੇ ਦੂਜੇ ਨਾਲ ਰੰਗ ਰਲੀਆਂ ਮਨਾ ਰਹੀ ਆ। ਇਹ ਭਰਾ ਨੂੰ ਵੀ ਪਤਾ ਹਨਾ, ਇਹ ਵੀ ਆਪਦੇ ਭਰਾ ਨੂੰ ਧੋਖਾ ਦੇ ਰਿਹਾ। ਮੈਂ ਇਹ ਗੱਲਾਂ ਬਰਦਾਸ਼ਤ ਨਹੀਂ ਕਰੂੰਗੀ। ਹੁਣ ਤੱਕ ਮੈਂ ਤੈਨੂੰ ਗੱਲੀਂ ਗੱਲੀਂ ਸਮਝਾਉਂਦੀ ਰਹੀ ਹਾਂ, ਤੂੰ ਨਹੀਂ ਸਮਝੀ, ਪਰ ਅੱਜ ਮੈਂ ਮੰਮੀ ਤੇ ਵੀਰੇ ਨੂੰ ਇਹ ਗੱਲ ਦੱਸ ਕੇ ਹਟੂੰ, ਤੁਹਾਡੇ ਰਿਸ਼ਤੇ ਬਾਰੇ ਦੱਸ ਕੇ ਹਟੂੰ। ਉਹਨਾਂ ਨੂੰ ਇਹ ਹੁੰਦਾ ਵੀ ਜੇ ਇਹਨੇ ਮੂੰਹ ਖੋਲ੍ਹਤਾ ਤਾਂ ਅਸੀਂ ਤਾਂ ਗਏ ਕੰਮ ਤੋਂ ਹਨਾ, ਵੀ ਸਾਡੀ ਪੋਲ ਵੀ ਖੁੱਲੂ, ਬਦਨਾਮੀ ਵੀ ਹੋਊ ਤੇ ਐਂ ਨਹੀਂ ਪਤਾ ਸ਼ਰਨਦੀਪ ਸਾਨੂੰ ਮਾਰ ਦੇ। ਉਹ ਆਪਣਾ ਬਚਾਅ ਕਰਨ ਲਈ ਸਤਿੰਦਰ ਨੂੰ ਗਲੋਂ ਫੜ ਲੈਂਦੇ ਆ ਤੇ ਉੱਥੇ ਹੀ ਉਹਨੂੰ ਮਾਰ ਦਿੰਦੇ ਆ। ਉਹਦੇ ਸਿਰ 'ਚ ਕੋਈ ਭਾਰੀ ਚੀਜ਼ ਮਾਰਦੇ ਆ। ਜਦੋਂ ਉਹ ਆਪਦੇ ਕਮਰੇ 'ਚ ਜਾਂਦੀ ਆ, ਪਿੱਛੇ ਜਾ ਕੇ ਸਿਰ 'ਚ ਭਾਰੀ ਚੀਜ਼ ਮਾਰਦੇ ਆ ਤੇ ਉਹ ਉੱਥੇ ਮਰ ਜਾਂਦੀ ਆ। ਜਦੋਂ ਉਹ ਬੈੱਡ ਤੇ ਡਿੱਗਦੀ ਆ ਨਾ, ਤੇ ਉਹਦੇ ਸਿਰ ਦੇ ਵਿੱਚੋਂ ਖੂਨ ਨਿਕਲਦਾ ਤੇ ਉਹ ਚਾਦਰ ਤੇ ਲੱਗ ਜਾਂਦਾ। ਪਹਿਲਾਂ ਤਾਂ ਉਹ ਗੁੱਸੇ ਦੇ ਵਿੱਚ ਉਹਨੂੰ ਮਾਰ ਦਿੰਦੇ ਆ, ਪਰ ਬਾਅਦ ਦੇ ਵਿੱਚ ਉਹਨਾਂ ਨੂੰ ਇਹ ਲੱਗਦਾ ਵੀ ਇਹ ਤਾਂ ਕੰਮ ਗਲਤ ਹੋ ਗਿਆ, ਵੀ ਹੁਣ ਕੀ ਕਰੀਏ, ਇਹਦੀ ਲਾਸ਼ ਦਾ ਕੀ ਕਰੀਏ। ਉਹਨਾਂ ਨੂੰ ਸਮਝ ਨਹੀਂ ਆਉਂਦੀ। ਉਹ ਘਰ ਦੇ ਵਿੱਚ ਹੀ ਇੱਕ ਟੋਆ ਪੱਟਦੇ ਆ। ਟੋਆ ਪੱਟ ਕੇ ਉਹਦੀ ਲਾਸ਼ ਨੂੰ ਉੱਥੇ ਸੁੱਟ ਕੇ ਵਿੱਚ ਕੁਛ ਕੱਪੜੇ ਪਾ ਕੇ, ਕਾਗਜ਼ ਵਗੈਰਾ ਪਾ ਕੇ ਉਹਨੂੰ ਜਲਾਉਣ ਦੀ ਕੋਸ਼ਿਸ਼ ਕਰਦੇ ਆ। ਉਹ ਅੱਧ ਕੁ ਜਲ ਜਾਂਦੀ ਆ, ਅੱਧੀ ਕੁ ਬਚ ਜਾਂਦੀ ਆ। ਹੁਣ ਐਂ ਲਾਸ਼ ਨੂੰ ਜਲਾਉਣਾ ਕੋਈ ਛੋਟੀ ਗੱਲ ਤਾਂ ਹੈ ਨਹੀਂ ਸੀ। ਫਿਰ ਉਹ ਟੋਏ ਨੂੰ ਬੰਦ ਕਰ ਦਿੰਦੇ ਆ, ਮਿੱਟੀ ਨਾਲ ਭਰ ਦਿੰਦੇ ਆ ਤੇ ਉਹਨਾਂ ਕਾਹਲੀ ਕਾਹਲੀ ਦੇ ਵਿੱਚ ਜਿਹੜੀ ਚਾਦਰ ਆ ਉਹਦੇ ਵੱਲ ਧਿਆਨ ਨਹੀਂ ਦਿੰਦੇ ਵੀ ਚਾਦਰ ਤੇ ਖੂਨ ਲੱਗਿਆ।
ਉਸ ਤੋਂ ਬਾਅਦ ਰਾਜ ਆ ਜਿਹੜਾ ਉੱਥੋਂ ਚਲਿਆ ਜਾਂਦਾ ਤੇ ਜਦੋਂ ਸ਼ਰਨਦੀਪ ਆਉਂਦਾ, ਉਹ ਵੇਖਦਾ ਵੀ ਮੇਰੀ ਭੈਣ ਹੈ ਨਹੀਂ। ਫਿਰ ਉਹੀ ਸਾਰਾ ਸੀਨ ਉਹ ਪੁੱਛਦਾ ਤੇ ਉਹ ਮਨਾ ਕਰ ਦਿੰਦੀ ਆ। ਹੁਣ ਪੁਲਿਸ ਆ ਜਿਹੜੀ ਉਹ ਸਾਰੀ ਗੱਲ ਸੁਖਵਿੰਦਰ ਦੇ ਮੂੰਹੋਂ ਉਗਲਵਾ ਲੈਂਦੀ ਆ। ਉਹੀ ਸੁਖਵਿੰਦਰ ਜਿਹੜੀ ਕਹਿੰਦੀ ਸੀ ਮੈਨੂੰ ਕੁਝ ਪਤਾ ਨਹੀਂ, ਉਹ ਸਾਰਾ ਸੱਚ ਬਿਆਨ ਕਰ ਦਿੰਦੀ ਆ। ਸਾਰੇ ਪਰਿਵਾਰ ਦੇ ਵਿੱਚ ਰੋਣ ਕਲਾਉਣ ਪਹਿਲਾਂ ਹੀ ਪਿਆ ਹੁੰਦਾ ਤੇ ਹੁਣ ਸ਼ਰਨਦੀਪ ਆ ਜਿਹੜਾ ਉਹ ਆਪਣੀ ਸਿਆਣੀ ਤੇ ਸੋਹਣੀ ਘਰ ਵਾਲੀ ਜਿਹਤੇ ਉਹ ਇੰਨਾ ਵਿਸ਼ਵਾਸ ਕਰਦਾ ਸੀ, ਉਹਨੂੰ ਬਹੁਤ ਨਫ਼ਰਤ ਨਾਲ ਵੇਖਦਾ ਤੇ ਉਹ ਇਹ ਚਾਹੁੰਦਾ ਵੀ ਇਹੋ ਜਿਹੀ ਘਰ ਵਾਲੀ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਇੱਕ ਸੋਹਣੀ ਸੁਨੱਖੀ ਪੜ੍ਹੀ ਲਿਖੀ ਜੋਬ ਕਰਦੀ ਕੁੜੀ ਜਿਹੜੀ ਕਿ ਐਵੇਂ ਕਿਸੇ ਦੇ ਨਜਾਇਜ਼ ਰਿਸ਼ਤੇ ਦੀ ਭੇਂਟ ਚੜ੍ਹ ਗਈ। ਉਹਦਾ ਤਾਂ ਕੋਈ ਕਸੂਰ ਨਹੀਂ ਸੀ ਜਿਹੜੀ ਮਾਰੀ ਗਈ। ਅਕਸਰ ਇਦਾਂ ਹੀ ਹੁੰਦਾ, ਬੇਗੁਨਾਹ ਮਾਰੇ ਜਾਂਦੇ ਆ। ਜਿਹੜੇ ਕ੍ਰਾਈਮ ਕਰਦੇ ਆ, ਜਿਹੜੇ ਗਲਤ ਕੰਮ ਕਰਦੇ ਆ, ਉਹ ਸ਼ਰੇਆਮ ਇੱਥੇ ਤੁਰੇ ਫਿਰਦੇ ਰਹਿੰਦੇ ਆ। ਭਾਵੇਂ ਕਿ ਕਦੇ ਨਾ ਕਦੇ ਉਹ ਜੇਲ੍ਹ ਚੋਂ ਬਾਹਰ ਆ ਜਾਣਗੇ ਦੋਨੋਂ ਜਣੇ, ਪਰ ਜਿਹੜੀ ਕੁੜੀ ਇਸ ਜਹਾਨੋਂ ਤੁਰ ਗਈ, ਉਹਦਾ ਵਿਚਾਰੀ ਦਾ ਕੀ? ਤੇ ਜੇ ਕਿਸੇ ਵੀ ਮੁੰਡੇ ਜਾਂ ਕੁੜੀ ਨੂੰ ਆਪਣਾ ਰਿਸ਼ਤਾ ਨਿਭਦਾ ਨਹੀਂ ਲੱਗ ਰਿਹਾ, ਉਹਨਾਂ ਨੂੰ ਆਪਣੇ ਪਤੀ ਜਾਂ ਪਤਨੀ ਨਾਲ ਕੋਈ ਪ੍ਰੋਬਲਮ ਆ, ਤਾਂ ਉਹਨਾਂ ਨੂੰ ਬੈਠ ਕੇ ਗੱਲ ਕਰਨੀ ਚਾਹੀਦੀ ਆ, ਬਜਾਏ ਇਸ ਦੀ ਕਿ ਉਹ ਧੋਖਾ ਦੇਣ ਜਾਂ ਕਿਸੇ ਪਰਿਵਾਰਕ ਮੈਂਬਰ ਦਾ ਨੁਕਸਾਨ ਕਰਨ। ਪਰ ਸ਼ਾਇਦ ਉਹਨਾਂ ਨੂੰ ਵੀ ਉਦੋਂ ਅਹਿਸਾਸ ਹੁੰਦਾ ਜਦੋਂ ਉਹ ਆਪਣੇ ਹੱਥੀਂ ਆਪਣਾ ਘਰ ਉਜਾੜ ਲੈਂਦੇ ਨੇ। ਹਾਂਜੀ ਦੋਸਤੋ, ਕੀ ਨੇ ਤੁਹਾਡੇ ਇਸ ਘਟਨਾ ਬਾਰੇ ਵਿਚਾਰ? ਤੁਸੀਂ comment ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।